ਸਾਡਾ ਨੁਸਖਾ ਅਸੀਂ 25 ਸਾਲ ਤੋਂ ਵਰਤ ਰਹੇ ਹਾਂ, ਇਹਨੂੰ ਐਵੇਂ ਨਹੀਂ ਹੈਗਾ ਇਹ ਨੁਸਖਾ। ਮੇਰਾ ਖਿਆਲ ਆ ਬਹੁਤ ਵਾਰ ਮਰੀਜ਼ਾਂ ਨੂੰ ਦੱਸਤਾ, ਹਰੇਕ ਵਾਰ ਲੋਕ ਆ ਕੇ ਦੱਸਦੇ ਨੇ ਵੀ ਵੈਦ ਜੀ ਕਮਾਲ ਹੋ।
ਤਾਂ ਹੀ ਕਈ ਮਰੀਜ਼ ਇਹ ਕਹਿੰਦੇ ਨੇ ਵੀ ਐ ਆ ਜਿਵੇਂ ਕੋਈ ਚੀਜ਼ ਐ ਫਸਾਤੀ ਹੁੰਦੀ ਆ
ਵੀ ਵੈਦ ਜੀ ਬਸ ਤੋਬਾ ਹੋ ਗਈ, ਇੰਨਾ ਮਾੜਾ ਦਰਦ ਆ, ਰੀਹ ਦਾ ਦਰਦ ਆ। ਕਈ ਤਾਂ ਮਤਲਬ ਇਮੀਡੀਏਟਲੀ ਕਹਿੰਦੇ ਨੇ ਯਾਰ ਚਾਹੇ ਮੇਰਾ ਆਪਰੇਸ਼ਨ ਕਰ ਦਿਓ ਪਰ ਮੈਨੂੰ ਇਹ ਦਰਦ ਤੋਂ ਨਿਜਾਤ, ਪਾਸਾ ਨਹੀਂ ਲਿਆ ਜਾਂਦਾ ਬੰਦੇ।
ਬਹੁਤ ਨੁਸਖੇ ਤੁਹਾਨੂੰ ਮਿਲ ਜਾਣਗੇ, ਪਰ ਅੱਜ ਜਿਹੜਾ ਅਸੀਂ ਨੁਸਖਾ ਦੱਸਣ ਲੱਗੇ ਉਹ ਨੁਸਖਾ ਤੁਹਾਨੂੰ ਚੰਦ ਦਿਨਾਂ ਦੇ ਵਿੱਚ ਇਸ ਦਰਦ ਤੋਂ ਨਿਜਾਤ ਦਵਾ ਦੂ। ਦਰਦ ਸਰੀਰ ਦੇ ਵਿੱਚ ਕਿਤੇ ਵੀ ਹੋਵੇ ਬੜਾ ਪਰੇਸ਼ਾਨ ਕਰਦਾ। ਸੋ ਦਰਦਾਂ ਤੋਂ ਬਹੁਤ ਨੁਸਖੇ ਤੁਹਾਨੂੰ ਮਿਲ ਜਾਣਗੇ, ਪਰ ਅੱਜ ਜਿਹੜਾ ਅਸੀਂ ਨੁਸਖਾ ਦੱਸਣ ਲੱਗੇ ਹਾਂ ਜਾਂ ਵੈਦ ਜੀ ਗੱਲ ਸਾਂਝੀ ਕਰਨਗੇ, ਉਹ ਨੁਸਖਾ ਤੁਹਾਨੂੰ ਚੰਦ ਦਿਨਾਂ ਦੇ ਵਿੱਚ ਇਸ ਦਰਦ ਤੋਂ ਨਿਜਾਤ ਦਵਾ ਦੂਗਾ। ਵੈਦ ਜੀ, ਕਿਹੜੇ ਦਰਦ ਬਾਰੇ ਅੱਜ ਗੱਲ ਕਰਾਂਗੇ?
ਜੀ। ਆਪਾਂ ਗੱਲ ਕਰਦੇ ਹਾਂ ਸਾਇਟਿਕਾ ਦੀ।
ਜੀ।
ਰੀਹ ਦਾ ਦਰਦ ਹੁੰਦਾ, ਇੰਨਾ ਕੁ ਤੰਗ ਕਰਦਾ ਲੋਕਾਂ ਨੂੰ, ਬਸ ਕਈ ਤਾਂ ਮਤਲਬ ਇਮੀਡੀਏਟਲੀ ਕਹਿੰਦੇ ਨੇ ਯਾਰ ਚਾਹੇ ਮੇਰਾ ਆਪਰੇਸ਼ਨ ਕਰ ਦਿਓ ਪਰ ਮੈਨੂੰ ਇਹ ਦਰਦ ਤੋਂ ਨਿਜਾਤ, ਪਾਸਾ ਨਹੀਂ ਲਿਆ ਜਾਂਦਾ ਬੰਦੇ ਤੋਂ।
ਜੀ। ਹੁੰਦਾ ਕਿਵੇਂ ਆ, ਕਿੱਥੋਂ?
ਹੁੰਦਾ ਇਹ ਇੱਥੋਂ ਸ਼ੁਰੂ ਹੋ ਜਾਂਦਾ ਉੱਪਰੋਂ, ਆਹ ਲੱਕ ਕੋਲੋਂ ਪੁੜੇ ਤੋਂ ਸ਼ੁਰੂ ਹੋ ਕੇ ਹੇਠਾਂ ਨੂੰ ਜਾਂਦਾ ਲੱਤ 'ਚ।
ਲੱਕ ਕੋਲੋਂ, ਰੀਹ ਦਾ ਦਰਦ ਕਹਿੰਦੇ ਨੇ, ਛਿਆਟਕਾ ਵੀ ਕਹਿੰਦੇ ਨੇ।
ਰੀਹ ਦਾ ਦਰਦ ਇਹਨੂੰ ਕਿਹਾ ਜਾਂਦਾ, ਸਾਇਟਿਕਾ ਵੀ ਕਹਿ ਦਿੰਦੇ ਨੇ ਇਹਨੂੰ। ਮਤਲਬ ਜੇ ਬੰਦਾ ਕਈ ਵਾਰ ਤਾਂ ਕੀ ਹੁੰਦਾ ਵੀ ਬੰਦਾ ਚੰਗਾ ਭਲਾ ਤੁਰਿਆ ਜਾਂਦਾ, ਮੋਟਰਸਾਈਕਲ ਦੀ ਕਿੱਕ ਮਾਰ ਲੂ, ਲੱਤ ਘੁਮਾ ਕੇ ਉੱਪਰ ਦੀ ਬੈਠਣਾ ਮੁਸ਼ਕਲ ਹੋ ਜਾਂਦਾ, ਇੰਨਾ ਇਮੀਡੀਏਟਲੀ ਦਰਦ ਹੋ ਜਾਂਦਾ ਇਹ ਸ਼ੁਰੂ।
ਅੱਛਾ, ਇੱਕੇਦਮ ਸ਼ੁਰੂ ਹੋ ਜਾਂਦਾ,
ਇੱਕੇ ਦਮ ਸ਼ੁਰੂ ਹੋ ਜਾਂਦਾ, ਰੁਕ ਜਾਂਦਾ ਬੰਦਾ। ਕਈ ਵਾਰ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਚੱਲਦਾ ਰਹਿੰਦਾ, ਮਤਲਬ ਇੰਨਾ ਮਤਲਬ ਐਂ ਸਮਝ ਲਓ ਚੀਕਾਂ ਕਢਾਉਂਦਾ ਕਈ ਵਾਰ ਤਾਂ।
ਇਹ ਉੱਪਰੋਂ ਹੇਠਾਂ ਨੂੰ ਆਉਂਦਾ ਦਰਦ,
ਹੇਠਾਂ ਨੂੰ ਜਾਂਦਾ ਦਰਦ, ਬੰਦੇ ਨੂੰ ਚੱਲਣਾ ਪਾਸਾ ਲੈਣਾ ਬਹੁਤ ਦਿੱਕਤ ਹੁੰਦੀ ਹੈ, ਸਵੇਰੇ ਸਵੇਰੇ ਬਹੁਤ ਦਿੱਕਤ ਹੁੰਦੀ ਹੈ, ਬੈੱਡ ਤੋਂ ਬੰਦਾ ਘਿਸਰ ਘਿਸਰ ਕੇ ਉੱਠਦਾ ਫਿਰ ਕਈ ਵਾਰੀ।
ਆ ਕੇ ਦੱਸਦੇ ਨੇ ਮਰੀਜ਼ ਬਹੁਤ, ਹਾਂਜੀ।
ਆ ਕੇ ਦੱਸਦੇ ਨੇ ਲੋਕ ਵੀ ਵੈਦ ਜੀ ਬਸ ਤੋਬਾ ਹੋ ਗਈ, ਇੰਨਾ ਮਾੜਾ ਦਰਦ ਆ, ਰੀਹ ਦਾ ਦਰਦ ਆ। ਹੁੰਦਾ ਕੀ ਮੈਂ ਦੱਸਦਾ, ਜਿਹੜੀ ਸਾਡੇ ਅੰਦਰ ਵੇਨਜ਼ ਨੇ ਨਾ ਜਿਹੜੀਆਂ ਕੰਮ ਕਰਦੀਆਂ, ਉਹਨਾਂ 'ਚ ਫਲੈਕਸੀਬਿਲਟੀ ਹੁੰਦੀ ਹੈ ਇੱਦਾਂ। ਮੈਂ ਪਹਿਲਾਂ ਕਈ ਵਾਰ ਬੇਨਤੀ ਕੀਤੀ ਹੈ ਵੀ ਕੋਈ ਵੀ ਦਰਦ ਆ ਸਰੀਰ 'ਚ ਜਿਹੜਾ ਇੱਦਾਂ ਹੁੰਦਾ, ਉਹ ਵਾਯੂ ਦਾ ਹੁੰਦਾ, ਵਾਤ ਪ੍ਰਕੋਪ ਨਾਲ ਹੁੰਦਾ, ਵਾਤ ਵਿਆਧੀ ਨਾਲ ਹੁੰਦਾ, ਹਵਾ ਦੇ ਦੂਸ਼ਿਤ ਹੋਣ ਨਾਲ ਹੁੰਦਾ, ਜੇ ਆਪਾਂ ਸਰਲ ਭਾਸ਼ਾ 'ਚ ਕਹਿ ਦਈਏ।
ਜੀ। ਜੀ।
ਹੁਣ ਜਿਹੜੀਆਂ ਵੇਨਜ਼ ਨੇ, ਜਿਵੇਂ ਆਪਾਂ ਲੱਤ ਮੋੜਦੇ ਹਾਂ, ਨਾਲੇ ਉਹਨਾਂ ਨੇ ਮੁੜਨਾ ਹੈ, ਐ ਧਾਗਿਆਂ ਵਾਂਗ ਕਹਿ ਲਓ, ਰੱਸੀ ਵਾਂਗ, ਜਿਵੇਂ ਆ ਕੋਈ ਤਾਰ ਇੱਥੇ ਜੇ ਆ ਦੇਖੋ, ਜਿਵੇਂ ਹੁਣ ਆਹ ਚੀਜ਼ ਆ, ਇਹਨੂੰ ਆਪਾਂ ਮੰਨ ਲਓ ਸਾਇਟਿਕਾ ਇਹ ਹੈ ਨਾ, ਇਹ ਇੱਦਾਂ ਫਲੈਕਸੀਬਲ ਆ ਨਾ, ਜੇ ਐਂ ਜਿੱਧਰ ਨੂੰ ਵੀ ਮੁੜਨਾ, ਲੱਤ ਨੇ ਮੁੜਨਾ ਉੱਪਰੋਂ ਥੱਲਿਓਂ, ਇਹ ਹੁੰਦੀ ਆ ਸਾਡੀ ਲੋਅਰ ਡਿਸਕ ਨਾਲ ਜੁੜੀਆਂ ਹੋਈਆਂ ਇੱਦਾਂ ਵੇਨਜ਼ ਨੇ ਜਿਹੜੀਆਂ ਹੇਠਾਂ ਨੂੰ ਜਾਂਦੀਆਂ ਨੇ। ਇਹਨਾਂ 'ਚ ਬਲੱਡ ਦਾ ਵੀ ਫਲੋ ਆ, ਏਅਰ ਦਾ ਵੀ ਆ, ਹਵਾ ਦਾ ਵੀ ਆ, ਜਿਹੜੀਆਂ ਵੇਨਜ਼ ਹੁੰਦੀਆਂ ਨੇ।
ਜਿਹੜੀਆਂ ਵੇਨਸ ਹੋ ਗਈਆਂ।
ਜਦੋਂ ਇਹਦੇ 'ਚ ਫਿਰ ਵਾਤ ਵਿਕ੍ਰਿਤੀ ਹੋ ਗਈ ਤਾਂ ਇਹਨੇ ਕੀ ਹੋ ਜਾਣਾ, ਇੱਦਾਂ ਹੋ ਜਾਣਾ, ਪੂਰੀ ਟਾਈਟ ਹੋ ਜਾਣਾ ਇਹਨੇ, ਹੁਣ ਆਹ ਦੇਖੋ ਐਂ ਮੋੜਨਾ ਕਰਨਾ, ਬਸ ਆਹ ਚੀਜ਼ ਹੋ ਜਾਂਦੀ ਹੈ ਵਿਅਕਤੀ ਨੂੰ।
ਅੱਛਾ, ਪੂਰੀ ਆਕੜ ਜਾਣਾ, ਸਟਿਫ ਹੋ ਜਾਣਾ। ਓਕੇ।
ਉਹ ਨਾ ਫਿਰ ਹਿੱਲ ਸਕਦਾ ਕਈ ਵਾਰੀ, ਬੈਠਣਾ, ਕੁਰਸੀ ਤੇ ਬਹਿਣਾ।
ਤਾਂ ਹੀ ਕਈ ਮਰੀਜ਼ ਇਹ ਕਹਿੰਦੇ ਨੇ ਵੀ ਐ ਆ ਜਿਵੇਂ ਕੋਈ ਚੀਜ਼ ਐ ਫਸਾਤੀ ਹੁੰਦੀ ਹੈ।
ਹਾਂ, ਵੀ ਬਸ ਐ ਖਿੱਚ ਪਾਤੀ, ਜਿਵੇਂ ਬਸ ਵੀ ਕੋਈ ਫਾਨਾ ਅੜ ਗਿਆ ਹੁੰਦਾ ਜਿਵੇਂ।
ਹਾਂ ਹਾਂ,
ਉਹ ਚੀਜ਼ ਆ। ਹੁਣ ਇਹਦੇ 'ਚ ਮਾਲਿਸ਼ ਬਹੁਤ ਕੰਮ ਕਰਦੀ ਆ। ਹੇਠੋਂ ਉੱਪਰ ਨੂੰ ਮਾਲਿਸ਼ ਕਰਨੀ ਆ ਕਿਉਂਕਿ ਡਿਸਕ ਨੇ ਉਸ ਚੀਜ਼ ਨੂੰ ਪ੍ਰੈਸ ਕਰ ਲਿਆ, ਉੱਥੇ ਹਵਾ ਪਾਣੀ ਉਹਦਾ ਬੰਦ ਕਰਤਾ, ਉਹ ਚੀਜ਼ 'ਚ ਫਿਰ ਪ੍ਰੋਬਲਮ ਕ੍ਰੀਏਟ ਹੋ ਗਈ।
ਜੀ,
ਇਹਦਾ ਨੁਸਖਾ ਜਿਹੜਾ ਮੈਂ ਦੱਸਣ ਲੱਗਿਆ, ਇਹ ਨੋਟ ਕਰ ਲਓ। ਜਿਹੜੇ ਵੀ ਬੰਦੇ ਨੂੰ ਪ੍ਰੋਬਲਮ ਆ ਸ਼ਿਆਟਿਕਾ ਉਹ ਲੈ ਸਕਦਾ।
ਜੀ,
ਦੋ ਤਰ੍ਹਾਂ ਦੇ ਨੁਸਖੇ ਦੱਸੂਗਾ। ਇੱਕ ਤਾਂ ਜਿਨ੍ਹਾਂ ਦਾ ਬੀਪੀ ਨਾਰਮਲ ਰਹਿੰਦਾ ਨਹੀਂ ਵੱਧਦਾ ਉਹਨਾਂ ਵਾਸਤੇ ਆ।
ਜੀ, ਜੀ,
ਇੱਕ ਜਿਨ੍ਹਾਂ ਦਾ ਜੇ ਬੀਪੀ ਵੱਧਦਾ ਹੋਵੇ ਤਾਂ ਉਹਨਾਂ ਵਾਸਤੇ ਆ, ਉਹਨਾਂ ਨੇ ਉਹ ਲੈਣਾ, ਦੂਜਿਆਂ ਨੇ ਉਹ ਲੈਣਾ ਨੁਸਖੇ ਦੇ ਵਿੱਚ ਪਾਉਣਾ ਕੀ ਕੀ ਆ?
ਜੀ।
ਪੰਜ ਚੀਜ਼ਾਂ ਨੇ। ਜਿਨ੍ਹਾਂ ਦਾ ਬੀਪੀ ਵੱਧਦਾ ਉਹ ਵੀ ਲੈ ਸਕਦੇ ਨੇ ਇਹਨੂੰ, ਦੂਜੇ ਵੀ ਲੈ ਸਕਦੇ ਨੇ, ਪਰ ਇੱਕ ਜਿਹੜਾ
ਲੈਣ ਦਾ ਤਰੀਕਾ
ਅਨੁਪਾਨ ਉਹ ਬਦਲਣਾ ਪਊਗਾ। ਸੁਣ ਲਓ ਚੀਜ਼ਾਂ: ਸੁੰਡ, ਸੁਰੰਜਾ ਮਿੱਠੀਆਂ, ਨਾਗਕੇਸਰ, ਅਸ਼ਵਗੰਧਾ, ਕੁੜਾ ਸੱਕ। ਪੰਜੇ ਚੀਜ਼ਾਂ ਬਰਾਬਰ ਮਾਤਰਾ ਦੇ ਵਿੱਚ ਪੰਸਾਰੀ ਤੋਂ ਲਿਆਉਣੀਆਂ ਨੇ। ਸਾਫ਼ ਹੀ ਹੁੰਦੀਆਂ ਨੇ ਇਹ ਚੀਜ਼ਾਂ, ਮਿਲ ਜਾਂਦੀਆਂ ਨੇ, ਕੋਈ ਬਾਹਲਾ ਚੱਕਰ ਨਹੀਂ ਵੀ ਪਿਓਰ ਨਹੀਂ ਮਿਲਣੀਆਂ, ਸਸਤਾ ਸਮਾਨ ਆ ਇਹਨੂੰ ਲਿਆ ਕੇ ਪੀਸ ਕੇ ਰੱਖ ਲਓ ਇਹਨੂੰ ਪੀਸ ਕੇ ਰੱਖ ਕੇ ਇਹਦਾ ਇੱਕ ਛੋਟਾ ਚਮਚ ਸਵੇਰੇ ਸ਼ਾਮ ਲੈਣਾ ਪੰਜ ਚੀਜ਼ਾਂ ਨੇ, 5 ਦਿਨਾਂ 'ਚ ਸ਼ਿਆਟਿਕਾ ਤੋਂ ਨਿਜਾਤ ਮਿਲ ਜੂਗੀ।
ਜੀ। ਜੀ। ਜੀ।
ਨਾਲ ਮਹਾਨਾਰਾਇਣ ਤੇਲ ਦੀ ਮਾਲਿਸ਼ ਕਰ ਲਿਓ ਮਾਲਿਸ਼ ਲੋਅਰ ਬੈਕ ਦੀ ਕਰਨੀ ਆ ਤੇ ਹੇਠੋਂ ਉੱਪਰ ਨੂੰ ਕਰਨੀ ਆ।
ਜੀ। ਇਹ ਲੈਣਾ ਕਿਵੇਂ ਆ?
ਲੈਣਾ ਇਹਦਾ ਇੱਕ ਛੋਟਾ ਚਮਚ ਸਵੇਰੇ ਸ਼ਾਮ ਦੁੱਧ ਨਾਲ।
ਦੁੱਧ ਨਾਲ ਲੈਣਾ।
ਜਿਨ੍ਹਾਂ ਦਾ ਬੀਪੀ ਵੱਧਦਾ ਉਹ ਦੁੱਧ 'ਚ ਥੋੜਾ ਜਿਹਾ ਪਾਣੀ ਪਾ ਲੈਣ ਉਹਦੇ ਨਾਲ ਲੈਣਾ ਜਿਨ੍ਹਾਂ ਦਾ ਬੀਪੀ ਨਹੀਂ ਵੱਧਦਾ ਉਹ ਇਸੇ ਨੁਸਖੇ ਦੇ ਵਿੱਚ ਇੱਕ ਸ਼ੁੱਧ ਕੁਚਲਾ ਕੁਚਲਾ ਸ਼ੁੱਧ ਮਿਲਦਾ, 10 ਗ੍ਰਾਮ ਪਾ ਲੈਣ ਪੰਜ ਚੀਜ਼ਾਂ ਨੇ, 50-50 ਗ੍ਰਾਮ ਪਾ ਲਈਆਂ, 250 ਗ੍ਰਾਮ ਹੋ ਗਿਆ ਸਮਾਨ 10 ਗ੍ਰਾਮ ਇਹਦੇ 'ਚ ਸ਼ੁੱਧ ਕੁਚਲਾ ਪਾ ਲਓ ਫਿਰ ਉਹਨਾਂ ਨੇ ਕਿਵੇਂ ਲੈਣਾ?
ਜੀ, ਜੀ। ਜੀ, ਜੀ। ਜੀ। ਜੀ।
ਜਿਨ੍ਹਾਂ ਦਾ ਬੀਪੀ ਨਹੀਂ ਵੱਧਦਾ ਉਹਨਾਂ ਵਾਸਤੇ ਇਹ ਨੁਸਖਾ। ਉਹਨਾਂ ਨੇ ਇੱਕ ਗਲਾਸ ਦੇ ਦੁੱਧ ਦੇ ਵਿੱਚ ਅੱਧਾ ਚਮਚ ਦੇਸੀ ਘੀ ਦਾ ਪਾ ਕੇ ਫੈਂਟ ਲਓ, ਚੰਗੀ ਤਰ੍ਹਾਂ ਉਬਾਲ ਕੇ ਫਿਰ ਫੈਂਟ ਲੈਣਾ।
ਚੰਗੀ ਤਰ੍ਹਾਂ ਉਬਾਲ ਕੇ, ਪਾ ਕੇ ਫਿਰ ਫੈਂਟ ਲੈਣਾ,
ਉਹਦੇ ਨਾਲ ਇਸ ਨੁਸਖੇ ਦਾ ਅੱਧਾ ਪੌਣਾ ਚਮਚ ਛੋਟਾ, 2 ਤੋਂ 2.5 ਗ੍ਰਾਮ ਤੱਕ ਖੁਰਾਕ ਲੈ ਲਓ। ਪਹਿਲੀ ਖੁਰਾਕ ਬੰਦੇ ਨੂੰ ਦੱਸਦੀ ਆ ਵੀ ਰੀਹ ਦਾ ਦਰਦ, ਸ਼ਿਆਟਿਕਾ ਦਾ ਦਰਦ ਆ ਜਿਹੜਾ, ਵੀ ਯਾਰ ਮੈਂ ਤਾਂ ਸੌਖਾ ਹੋ ਗਿਆ, ਕਿਉਂਕਿ ਉਹਨੇ ਬਾਜੂ ਨੂੰ ਰਿਲੀਜ਼ ਕਰ ਦੇਣਾ। ਇਹਦਾ ਯੋਗ ਇਦਾਂ ਦਾ ਇਹ।
ਜੀ ਜੀ।
ਇਹ ਸਾਡਾ ਨੁਸਖਾ ਸੀ, 25 ਸਾਲ ਤੋਂ ਵਰਤ ਰਹੇ ਆ ਇਹਨੂੰ, ਐਵੇਂ ਨਹੀਂ ਹੈਗਾ ਇਹ ਨੁਸਖਾ ਮੇਰਾ ਖਿਆਲ ਆ ਬਹੁਤ ਵਾਰ ਮਰੀਜ਼ਾਂ ਨੂੰ ਦੱਸਤਾ, ਹਰੇਕ ਵਾਰ ਲੋਕ ਆ ਕੇ ਦੱਸਦੇ ਨੇ ਵੀ ਵੈਦ ਜੀ ਕਮਾਲ ਹੋ ਗਈ।
ਜੀ ਜੀ ਜੀ। ਜੀ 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 ਜੀ।
ਹੁਣ ਦੋਨੇ ਤਰ੍ਹਾਂ ਦਾ ਨੁਸਖਾ ਦੱਸਤਾ, ਸ਼ਿਆਟਿਕਾ ਦਾ ਤੁਹਾਨੂੰ ਕਾਰਨ ਦੱਸਤਾ, ਪਰਹੇਜ਼ ਰੱਖਣਾ, ਖੱਟੀਆਂ ਤਲੀਆਂ ਹੋਈਆਂ ਚੀਜ਼ਾਂ, ਵੈ ਵਾਲੀਆਂ ਚੀਜ਼ਾਂ, ਚਾਵਲ ਹੋ ਗਏ, ਮਾਂਹ ਹੋ ਗਏ, ਅਰਬੀ ਹੋ ਗਈ, ਆਲੂ ਹੋ ਗਏ, ਕੜੀ ਹੋ ਗਈ, ਭਿੰਡੀ ਹੋ ਗਈ, ਇਹਨਾਂ ਚੀਜ਼ਾਂ ਦਾ ਪਰਹੇਜ਼ ਰੱਖ ਕੇ, ਦਹੀਂ ਲੱਸੀ ਦਾ ਪਰਹੇਜ਼ ਰੱਖ ਕੇ। ਹਾਂ, ਕੱਚੀ ਲੱਸੀ ਪੀ ਲੈਣੀ ਹੈ ਦਿਨ 'ਚ, ਜੇ ਕੋਈ ਗਰਮੀ ਲੱਗਦੀ ਹੈ ਜਾਂ ਹੋਰ ਆ, ਕੱਚੀ ਲੱਸੀ ਪੀ ਸਕਦੇ ਹੋ
ਜੀ। ਲੋ ਵੀ ਦੋਸਤੋ, ਇਹ ਜਿਹੜਾ ਨੁਸਖਾ ਦੱਸਿਆ ਨਾ ਇਹਨੂੰ ਤੁਸੀਂ ਅਪਣਾ ਲਓ।
ਜੀ,
ਜਿਹਨੂੰ ਵੀ ਸ਼ਿਆਟਿਕਾ ਦਾ ਦਰਦ ਆ ਉਹਨੂੰ ਇਹ ਵੀਡੀਓ ਭੇਜ ਦਿਓ, ਅਰ ਤੁਹਾਨੂੰ ਉਹਨੇ ਨਾ ਕਿਹਾ ਵੀ ਮਿੱਤਰਾ ਨਜ਼ਾਰੇ ਆ ਗਏ, ਇਹ ਦਰਦ ਸਾਡਾ ਚੂਹ ਮੰਤਰ ਹੋ ਗਿਆ, ਫੇਰ ਗੱਲ ਕਰਿਓ।